Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਨ ਦੇ। Now let's start. Number first ਹੈ ਨਸਲ, ਕੁਲ, ਵੰਸ਼, ਇਹਦਾ ਅਰਥ ਹੈ, ਠੀਕ ਹੈ। ਉੱਤਰੀ ਭਾਰਤ ਦੇ ਬਹੁਤ ਸਾਰੇ ਲੋਕ ਆਰੀਆ ਨਸਲ ਨਾਲ ਸੰਬੰਧਿਤ ਹਨ। ਨੈਕਸਟ ਹੈ ਨਜ਼ਾਰੇ, ਦ੍ਰਿਸ਼ ਜਾਂ ਮਜ਼ੇ। ਅਸੀਂ ਕੁੱਲੂ ਮਨਾਲੀ ਜਾ ਕੇ ਪਹਾੜੀ ਦ੍ਰਿਸ਼ਾਂ ਦੇ ਬਹੁਤ ਨਜ਼ਾਰੇ ਲਏ। ਨਵੀਂ ਨਕੋਰ, ਬਿਲਕੁਲ ਨਵੀਂ। ਅੱਜ ਤਿਉਹਾਰ ਦੇ ਦਿਨ ਮੈਂ ਤੇ ਨਵੀਂ ਨਕੋਰ ਕਮੀਜ਼ ਪਾਈ। ਨਿਪੁੰਨ, ਮਾਹਰ। ਬਾਜ਼ੀਗਰ ਪੁੱਠੀਆਂ ਛਾਲਾਂ ਮਾਰਨ ਦੀ ਕਲਾ ਵਿੱਚ ਨਿਪੁੰਨ ਹੁੰਦੇ ਹਨ। ਨਿਯੁਕਤੀ, ਕੰਮ ਉੱਤੇ ਲਾਉਣਾ। ਪੰਜਾਬ ਸਰਕਾਰ ਨੇ ਮਿਲਖਾ ਸਿੰਘ ਨੂੰ ਇੱਕ ਉੱਚੇ ਅਧਿਕਾਰੀ ਨਿਯੁਕਤ ਕੀਤਾ। ਨਿਡਰ, ਜਿਸ ਨੂੰ ਡਰ ਨਾ ਹੋਵੇ। ਪੰਜਾਬੀ ਸਿਪਾਹੀ ਜੰਗ ਵਿੱਚ ਨਿਡਰ ਹੋ ਕੇ ਲੜਦਾ ਹੈ। ਨਮਾਜ਼, ਮੁਸਲਮਾਨਾਂ ਦਾ ਧਾਰਮਿਕ ਕਰਮ। ਮੁਸਲਮਾਨ ਪੰਜ ਵਕਤ ਨਮਾਜ਼ ਪੜ੍ਹਦੇ ਹਨ। ਨੈਕਸਟ ਨੰਬਰ 8 ਹੈ ਨਿਰਭਰ, ਆਸਰੇ ਹੋਣਾ। ਮੈਂ ਤੁਹਾਡੀ ਸਹਾਇਤਾ ਤੇ ਨਿਰਭਰ ਨਹੀਂ ਕਰਦਾ, ਯਾਨੀ ਕਿ ਮੈਨੂੰ ਤੁਹਾਡੇ ਆਸਰੇ ਦੀ ਕੋਈ ਵੀ ਲੋੜ ਨਹੀਂ ਹੈ। ਸਾਨੂੰ ਕਿਸੇ ਤੇ ਨਿਰਭਰ ਨਹੀਂ ਹੋਣਾ ਚਾਹੀਦਾ, ਅਸੀਂ ਇਹ ਵੀ ਲਿਖ ਸਕਦੇ ਹਾਂ। ਨਿਤਾਰਾ, ਪਰਖ। ਅਦਾਲਤ ਨੇ ਸੱਚ ਝੂਠ ਦਾ ਨਿਤਾਰਾ ਕੀਤਾ ਜਾਂ ਕਰ ਦਿੱਤਾ। ਨਿਰੁੱਤਰ, ਜਿਸ ਨੂੰ ਕੋਈ ਉੱਤਰ ਨਾ ਲੱਭੇ। ਪ੍ਰਹਿਲਾਦ ਦੀ ਗੱਲ ਸੁਣ ਕੇ ਉਸ ਦੀ ਮਾਂ ਨਿਰੁੱਤਰ ਹੋ ਗਈ। ਨ੍ਰਿਤਕ, ਨਾਚੇ ਜਾਂ ਨਾਚ ਵੀ ਜਿਹਨੂੰ ਅਸੀਂ ਕਹਿ ਸਕਦੇ ਹਾਂ। ਨ੍ਰਿਤਕ ਭੰਗੜਾ ਪਾ ਰਹੇ ਹਨ। ਨਰਮਾਈ, ਕੋਮਲਤਾ। ਬੱਚਿਆਂ ਨਾਲ ਹਮੇਸ਼ਾ ਨਰਮਾਈ ਹੀ ਨਹੀਂ, ਸਗੋਂ ਸਖਤਾਈ ਵੀ ਵਰਤਣੀ ਚਾਹੀਦੀ ਹੈ। ਯਾਨੀ ਕਿ ਉਹਨਾਂ ਨੂੰ ਪਿਆਰ ਨਾਲ ਨਹੀਂ ਸਮਝਾਉਣਾ ਚਾਹੀਦਾ, ਹਰ ਵੇਲੇ ਉਹਨਾਂ ਨੂੰ ਗੁੱਸੇ ਵੀ ਹੋਣਾ ਚਾਹੀਦਾ ਹੈ, ਉਹਨਾਂ ਨੂੰ ਪਤਾ ਚੱਲੇ ਕਿ ਉਹ ਕਿੱਥੇ ਗਲਤ ਹੈ। ਨਿਰੰਤਰ, ਲਗਾਤਾਰ। ਪਿਛਲੇ ਹਫ਼ਤੇ 3 ਦਿਨ ਨਿਰੰਤਰ ਮੀਂਹ ਪੈਂਦਾ ਰਿਹਾ, ਯਾਨੀ ਕਿ ਲਗਾਤਾਰ ਹੀ ਮੀਂਹ ਪੈਂਦਾ ਰਿਹਾ। ਨਿੱਕੀਆਂ ਨੱਡੀਆਂ, ਛੋਟੀਆਂ ਵੱਡੀਆਂ ਕੁੜੀਆਂ। ਨਿੱਕੀਆਂ ਨੱਡੀਆਂ ਕੁੜੀਆਂ ਗੁੱਡੀਆਂ ਪਟੋਲੇ ਖੇਡ ਰਹੀਆਂ ਹਨ। ਐਂਡ ਲਾਸਟ ਹੈ ਨਿੱਘ, ਸਰੀਰ ਨੂੰ ਸੁੱਖ ਦੇਣ ਵਾਲੀ ਗਰਮੀ। ਗਰਮ ਕੱਪੜੇ ਪਾ ਕੇ ਹੀ ਨਿੱਘ ਮਿਲਦਾ ਹੈ। ਠੀਕ ਹੈ, ਅੱਜ ਅਸੀਂ ਵਾਕਾਂ ਵਿੱਚ ਵਰਤੋਂ ਨੰਨੇ ਦੇ ਕੀਤੇ ਆ।